Modi ਸਰਕਾਰ ਦੇ ਵੱਲੋਂ ਦੀਵਾਲੀ ਤੋਂ ਪਹਿਲਾਂ ਯਾਨੀ ਕਿ ਨਵਰਾਤਰਿਆਂ ਦੇ ਵਿੱਚ ਜਨਤਾ ਨੂੰ ਦੀਵਾਲੀ ਦਾ ਤੋਹਫਾ ਦਿੱਤਾ ਜਾ ਰਿਹਾ ਹੈ। ਤਾਂ 22 ਸਤੰਬਰ ਤੋਂ ਰੋਜ਼ਾਨਾ ਜੀਵਨ ਦੇ ਨਾਲ ਜੁੜੀਆਂ ਜ਼ਿਆਦਾਤਰ ਚੀਜ਼ਾਂ ਦੀਆਂ ਕੀਮਤਾਂ ਜੋ ਕਿ ਘਟ ਜਾਣਗੀਆਂ, ਯਾਨੀ ਕਿ ਜ਼ਿਆਦਾਤਰ ਵਸਤੂਆਂ ਸਸਤੀਆਂ ਹੋ ਜਾਣਗੀਆਂ। ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਰੋਜ਼ਾਨਾ ਜੀਵਨ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਜ਼ਿਆਦਾਤਰ ਚੀਜ਼ਾਂ ਤੇ 5 ਜਾਂ ਫਿਰ 18% GST ਲਾਇਆ ਜਾਵੇਗਾ ਤੇ ਚੀਜ਼ਾਂ ਨੂੰ ਸਿਰਫ ਦੋ ਸਲੈਬਾਂ ਦੇ ਵਿੱਚ ਹੀ ਰੱਖਿਆ ਜਾਵੇਗਾ। ਪੌਪ ਤੇ ਲਗਜ਼ਰੀ ਉਤਪਾਦਾਂ ਨੂੰ ਛੱਡ ਕੇ ਲਗਭਗ ਸਾਰੀਆਂ ਚੀਜ਼ਾਂ ਸਸਤੀਆਂ ਹੋਣਗੀਆਂ। ਜਨਤਾ ਨੂੰ 22 ਸਤੰਬਰ ਤੋਂ GST ਦਰ ਦੇ ਵਿੱਚ ਕਟੌਤੀ ਦਾ ਲਾਭ ਮਿਲਣਾ ਸ਼ੁਰੂ ਹੋ ਜਾਵੇਗਾ। ਸਰਕਾਰ ਨੇ ਇਹ ਕਿਹਾ ਕਿ ਕਈ ਕੰਪਨੀਆਂ ਨੇ ਜਨਤਾ ਨੂੰ ਲਾਭ ਦੇਣ ਦਾ ਵੀ ਐਲਾਨ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਇੱਥੇ ਇਹ ਸਵਾਲ ਹੈ ਕਿ ਮੱਧ ਵਰਗ ਦੇ ਪਸੰਦੀਦਾ ਕੰਪਨੀ ਪਾਰਲੇ ਜੀ 2 ਤੇ 5 ਰੁਪਏ ਦੇ ਬਿਸਕੁਟ ਯਾਨੀ ਕਿ ਪਾਰਲੇ ਜੀ ਤੇ GST ਦੀ ਕੀਮਤ ਘਟਾਏਗੀ? ਤਾਂ ਇਹ ਸਵਾਲ ਹੁਣ ਉਸ ਭਾਰਤੀ ਦੇ ਮਨ ਦੇ ਵਿੱਚ ਆ ਰਿਹਾ ਜੋ ਸਵੇਰੇ ਉੱਠ ਕੇ ਚਾਹ ਦੇ ਨਾਲ ਪਾਰਲੇ ਜੀ ਬਿਸਕਿਟ ਖਾਂਦੇ ਨੇ। ਤਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਪ੍ਰਧਾਨਗੀ ਦੇ ਵਿੱਚ 3 ਸਤੰਬਰ ਨੂੰ ਹੋਈ GST council ਦੀ ਮੀਟਿੰਗ ਦੇ ਵਿੱਚ ਦਰ ਕਟੌਤੀ ਨੂੰ ਮਨਜ਼ੂਰੀ ਦਿੱਤੀ ਗਈ ਸੀ। 12 ਤੇ 28% ਦੇ ਸਲੈਬ ਹਟਾ ਦਿੱਤੇ ਗਏ ਨੇ, ਸਿਰਫ 5 ਤੇ 18% ਦੇ ਸਲੈਬ ਰੱਖੇ ਗਏ ਨੇ। ਸਰਕਾਰ ਵੱਲੋਂ ਇੱਕ ਸੂਚੀ ਜਾਰੀ ਕੀਤੀ ਗਈ ਤੇ ਸੂਚੀ ਦੇ ਵਿੱਚ ਦੱਸਿਆ ਗਿਆ ਕਿ ਕਿਸ ਉਤਪਾਦ ਤੇ ਕਿੰਨਾ GST ਲਾਇਆ ਜਾਵੇਗਾ ਤੇ ਕੁਝ ਚੀਜ਼ਾਂ ਤੇ ਜ਼ੀਰੋ GST ਹੈ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਸਵੇਰੇ ਚਾਹ ਦੇ ਨਾਲ ਬਿਸਕੁਟ ਖਾਣਾ ਪਸੰਦ ਕਰਦੇ ਹੋ ਤਾਂ ਤੁਹਾਡੇ ਲਈ ਇਹ ਜਾਣਨਾ ਮਹੱਤਵਪੂਰਨ ਹੈ ਕਿ ਬਿਸਕੁਟਾਂ ਤੇ ਕਿੰਨਾ GST ਲਾਇਆ ਜਾਵੇਗਾ ਤੇ 22 ਸਤੰਬਰ ਤੋਂ ਇਹ ਕਿੰਨਾ ਹੋਵੇਗਾ। ਤਾਂ ਵਰਤਮਾਨ ਸਮੇਂ ਦੇ ਵਿੱਚ ਬਿਸਕੁਟਾਂ ਤੇ 28% ਟੈਕਸ ਲਾਇਆ ਜਾ ਰਿਹਾ ਹੈ, ਪਰ 22 ਸਤੰਬਰ 2025 ਤੋਂ ਇਹ 5% ਸਲੈਬ ਦੇ ਵਿੱਚ ਆ ਜਾਵੇਗਾ, ਯਾਨੀ ਕਿ GST ਦੇ ਵਿੱਚ ਕਮੀ ਕਾਰਨ ਬਿਸਕਿਟ ਸਸਤੇ ਹੋ ਜਾਣਗੇ। ਪੇਸਟਰੀਆਂ, ਕੇਕ, ਬਿਸਕਿਟ ਤੇ ਹੋਰ ਬੇਕਰੀ ਉਤਪਾਦ, ਭਾਵੇਂ ਕਿ ਉਹਨਾਂ ਦੇ ਵਿੱਚੋਂ ਕੋਕੋ ਹੋਵੇ ਜਾਂ ਫਿਰ ਕੋਈ ਹੋਰ ਵੀ ਵੇਫਰ ਹੋਵੇ, ਇਹ ਸਾਰੇ ਜਿਹੜੇ ਕਿ ਸੀਲਿੰਗ ਵੇਫਰ ਹੋਣ, ਚੌਲਾਂ ਦੇ ਕਾਗਜ਼ ਹੋਣ ਜਾਂ ਫਿਰ ਹੋਰ ਸਮਾਨ ਉਤਪਾਦ ਜਿਸ ਤੇ 22 ਸਤੰਬਰ ਤੋਂ 5% GST ਲੱਗੇਗਾ, ਇਹ ਸਾਰੇ ਵਰਤਮਾਨ ਦੇ ਵਿੱਚ 18% GST ਨੂੰ ਆਕਰਸ਼ਿਤ ਕਰਦੇ ਨੇ। ਪਰ ਅਸਲ ਸਵਾਲ ਇਹ ਹੈ ਕਿ ਬਿਸਕੁਟ ਤੇ ਨਮਕੀਨ ਬਣਾਉਣ ਵਾਲੀਆਂ ਕੰਪਨੀਆਂ ਬਿਸਕਿਟ ਦੀਆਂ ਕੀਮਤਾਂ ਘਟਾਉਣਗੀਆਂ? ਭਾਰਤ ਦੇ ਵਿੱਚ ਸ਼ਾਇਦ ਹੀ ਕੋਈ ਰਾਜ ਹੋਵੇ ਜਿੱਥੇ ਪਾਰਲੇ ਜੀ ਨਾ ਵਿਕਦਾ ਹੋਵੇ। ਅਸੀਂ ਕਹਿ ਸਕਦੇ ਹਾਂ ਕਿ ਭਾਰਤ ਦੇ ਵਿੱਚ ਸ਼ਾਇਦ ਹੀ ਕੋਈ ਪਰਿਵਾਰ ਹੋਵੇ ਜਿੱਥੇ ਪਾਰਲੇ ਜੀ ਉਪਲਬਧ ਨਾ ਹੋਵੇ। ਇਸ ਦੇ ਲਈ ਅਜਿਹੀ ਸਥਿਤੀ ਦੇ ਵਿੱਚ ਇਹ ਸਵਾਲ ਉੱਠਣਾ ਸੁਭਾਵਿਕ ਹੀ ਹੈ ਕਿ GST ਦਰ ਦੇ ਵਿੱਚ ਕਟੌਤੀ ਦੇ ਕਾਰਨ 2 ਤੇ 5 ਵਾਲੇ ਪਾਰਲੇ ਜੀ ਬਿਸਕੁਟ ਸਸਤੇ ਹੋਣਗੇ। ਜਿੱਥੋਂ ਤੱਕ ਕਿ ਇਸ ਦਾ ਸਬੰਧ ਕੰਪਨੀ ਦੇ ਵੱਲੋਂ ਬਿਸਕੁਟ ਦੀਆਂ ਕੀਮਤਾਂ ਘਟਾਉਣ ਦੀ ਸੰਭਾਵਨਾ ਦੇ ਨਾਲ ਨਹੀਂ ਹੈ, ਕਿਉਂਕਿ 2018 ਦੇ ਵਿੱਚ ਬਿਸਕੁਟ ਉਤਪਾਦਾਂ ਤੇ GST 12% ਵਧਾ ਕੇ 18 ਕੀਤੀ ਗਈ। ਉਸ ਸਮੇਂ ਕੰਪਨੀ ਕੀਮਤ ਵਧਾਉਣ ਬਾਰੇ ਸੋਚ ਰਹੀ ਸੀ, ਪਰ ਫਿਰ ਵੀ ਅਜਿਹਾ ਨਹੀਂ ਕੀਤਾ ਗਿਆ। ਪੈਕਟ ਦੇ ਵਿੱਚ ਮਾਤਰਾ ਘਟਾ ਦਿੱਤੀ ਗਈ ਸੀ, ਪਰ ਬਿਸਕੁਟ ਦੀ ਕੀਮਤ ਨਹੀਂ ਵਧਾਈ ਗਈ। ਇਸ ਸਥਿਤੀ ਦੇ ਵਿੱਚ 22 ਸਤੰਬਰ ਤੋਂ ਲਾਗੂ ਹੋਣ ਵਾਲੀਆਂ ਨਵੀਂ GST ਦਰਾਂ ਦੇ ਤਹਿਤ ਕੰਪਨੀ ਸ਼ਾਇਦ ਦਰ ਨਾ ਘਟਾਵੇ, ਮਾਤਰਾ ਦੇ ਵਿੱਚ ਵਾਧਾ ਕਰ ਸਕਦੀ ਹੈ। ਹਾਲਾਂਕਿ ਇਸ ਬਾਰੇ ਕੰਪਨੀ ਵੱਲੋਂ ਅਜੇ ਤੱਕ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਤਾਂ GST ਸੁਧਾਰਾਂ ਦਾ ਇੱਕ ਵੱਡਾ ਹਿੱਸਾ ਬਹੁਤ ਸਾਰੀਆਂ ਜ਼ਰੂਰੀ ਵਸਤੂਆਂ ਤੇ ਸੇਵਾਵਾਂ ਨੂੰ GST ਤੋਂ ਛੋਟ ਦੇਣਾ ਹੈ। ਸਰਕਾਰ ਨੇ ਬਹੁਤ ਸਾਰੀਆਂ ਚੀਜ਼ਾਂ ਨੂੰ ਜ਼ੀਰੋ GST ਸ਼੍ਰੇਣੀ ਦੇ ਵਿੱਚ ਲਿਆਂਦਾ ਹੈ, ਜਿਸ ਦੇ ਵਿੱਚ ਖਾਣ ਪੀਣ ਦੀਆਂ ਵਸਤਾਂ, ਦਵਾਈਆਂ, ਵਿੱਦਿਅਕ ਸਮੱਗਰੀ ਤੇ ਬੀਮਾ ਵੀ ਸ਼ਾਮਲ ਹੈ, ਜੋ ਕਿ ਜ਼ੀਰੋ GST ਵਾਲੀਆਂ ਵਸਤੂਆਂ ਨੇ। ਭੋਜਨ ਉਤਪਾਦ, UHT ਦੁੱਧ, ਪਹਿਲਾਂ ਤੋਂ ਪੈਕ ਕੀਤਾ ਛੀਨਾ ਜਾਂ ਪਨੀਰ, ਚਪਾਤੀ, ਰੋਟੀ, ਪਰਾਂਠਾ, ਤੇ ਹੋਰ ਵੀ ਜਿਹੜੀਆਂ ਚੀਜ਼ਾਂ, ਪੀਜ਼ਾ ਬ੍ਰੈਡ, ਸਿਹਤ ਸੰਭਾਲ ਦਵਾਈਆਂ, 33 ਜੀਵਨ ਰੱਖਿਅਕ ਦਵਾਈਆਂ ਜਿਨ੍ਹਾਂ ਤੇ ਪਹਿਲਾਂ 15% ਸੀ, ਕੈਂਸਰ ਦੁਰਲੱਭ ਦੀਆਂ ਤਿੰਨ ਵਿਸ਼ੇਸ਼ ਦਵਾਈਆਂ ਜਿਨ੍ਹਾਂ ਤੇ ਪਹਿਲਾਂ 5% GST। ਤੇ ਦੱਸ ਦਈਏ ਕਿ ਸਿੱਖਿਆ ਤੇ ਸਟੇਸ਼ਨਰੀ, ਅਭਿਆਸ ਕਿਤਾਬਾਂ, ਗ੍ਰਾਫ ਬੁੱਕ, ਪ੍ਰਯੋਗਸ਼ਾਲਾ ਨੋਟਬੁੱਕਸ ਤੇ ਨੋਟਬੁੱਕਸ ਦੇ ਲਈ ਬਿਨਾਂ ਕੋਟ ਦੇ ਕੀਤੇ ਕਾਗਜ਼, ਨਕਸ਼ੇ, ਗਲੋਬ, ਪੈਨਸਲ ਤੇ ਹੋਰ ਵੀ ਸ਼ਾਰਪਨਰ, ਇਰੇਜ਼ਰ, ਇਹੋ ਜਿਹੀਆਂ ਚੀਜ਼ਾਂ। ਇਸ ਦੇ ਨਾਲ ਹੀ ਅਲਟਰਾ ਹਾਈ ਟੈਂਪਰੇਚਰ ਦੁੱਧ, ਪਹਿਲਾਂ ਤੋਂ ਪੈਕ ਕੀਤਾ ਗਿਆ, ਲੇਬਲ ਕੀਤਾ ਛੇਨਾ ਜਾਂ ਪਨੀਰ, ਬਹੁਤ ਸਾਰੀਆਂ ਭਾਰਤੀ ਬ੍ਰੈਡ ਜਿਵੇਂ ਕਿ ਚਪਾਤੀ, ਰੋਟੀ, ਪੀਜ਼ਾ ਬ੍ਰੈਡ, ਇਹ ਵੀ ਸਭ ਕੁਝ GST ਮੁਕਤ ਕਰ ਦਿੱਤਾ ਗਿਆ, ਯਾਨੀ ਕਿ ਇਹਨਾਂ ਸਾਰਿਆਂ ਤੇ ਹੁਣ GST zero ਹੋਵੇਗੀ।